Bhulath ਵਿੱਚ ਇੱਕ ਸੈਨੇਟਰੀ ਸਟੋਰ ਦੇ ਵਿੱਚ ਭਿਆਨਕ ਅੱਗ ਲੱਗਣ ਕਾਰਨ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਦਰਅਸਲ ਗੱਲ ਇਹ ਹੁੰਦੀ ਹੈ ਕਿ ਭੁੱਥਲ ਦੇ ਵਿੱਚ ਇੱਕ ਸੈਨੇਟਰੀ ਸਟੋਰ ਸੀ, ਜਿੱਥੇ ਇੱਕ ਬਹੁਤ ਭਿਆਨਕ ਅੱਗ ਰਾਤ ਦੇ ਕਰੀਬਨ 1-2 ਵਜੇ ਲੱਗ ਜਾਂਦੀ ਹੈ। ਆਂਢੀ ਗੁਆਂਢੀਆਂ ਦਾ ਕਹਿਣਾ ਹੈ ਕਿ ਜਦੋਂ ਉਹ ਰਾਤ ਨੂੰ ਬਾਹਰ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕੋਈ ਲਾਈਟ ਜਗ ਰਹੀ ਹੈ। ਜਦੋਂ ਬਾਹਰ ਨਿਕਲ ਕੇ ਦੇਖਦੇ ਨੇ ਤਾਂ ਸਾਰਾ ਸੈਨੇਟਰੀ ਸਟੋਰ ਦੇ ਵਿੱਚ ਅੱਗ ਲੱਗ ਚੁੱਕੀ ਹੁੰਦੀ ਹੈ ਤੇ ਜਿੱਥੇ ਉਹ ਕਾਰ ਖੜੀ ਹੁੰਦੀ ਹੈ ਤੇ ਇੱਕ ਮੋਟਰਸਾਈਕਲ ਹੈ, ਉਹ ਵੀ ਉੱਥੇ ਸੜ ਕੇ ਸਵਾਹ ਹੋ ਜਾਂਦਾ ਹੈ। ਹਾਲਾਂਕਿ ਇੱਕ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਿਸੇ ਵੱਲੋਂ ਇਹ ਕੋਈ ਸ਼ੈਤਾਨੀ ਕੀਤੀ ਗਈ ਆ, ਪਰ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ। ਹਾਲਾਂਕਿ ਬਹੁਤ ਭਿਆਨਕ ਅੱਗ ਹੋਣ ਕਾਰਨ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਜਾਂਦਾ ਹੈ। ਕਾਫੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਵੱਲੋਂ ਵੀ ਅੱਗ ਤੇ ਕਾਬੂ ਪਾਇਆ ਜਾਂਦਾ, ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਜਾਣਾ ਚਾਹੀਦਾ ਸੀ ਉਦੋਂ ਤੱਕ ਤਾਂ ਨਹੀਂ ਪਿਆ, ਪਰ ਲੇਟ ਹੋਣ ਕਾਰਨ ਸਾਰਾ ਸਮਾਨ ਤੇ ਕਾਰ ਦੇ ਨਾਲ ਇੱਕ ਮੋਟਰਸਾਈਕਲ ਵੀ ਸੜ ਕੇ ਸਵਾਹ ਹੋ ਗਿਆ। ਦੁਕਾਨਦਾਰ ਦਾ ਕਹਿਣਾ ਹੈ ਕਿ ਮੇਰਾ ਲੱਖਾਂ ਕਰੋੜਾਂ ਦਾ ਸਮਾਨ ਸੀ ਜੋ ਸੜ ਕੇ ਇੱਥੇ ਸਵਾਹ ਹੋ ਚੁੱਕਿਆ। ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ ਜਾਂ ਸ਼ੋਰਟ ਸਰਕਟ ਨਾ ਹੋਇਆ, ਕਿਸ ਤਰ੍ਹਾਂ ਹੋਇਆ ਇਹ ਜਾਂਚ ਦਾ ਵਿਸ਼ਾ ਹੈ। ਦੁਕਾਨ ਜਿਹੜੀ ਸੈਨੇਟਰੀ ਸਟੋਰ ਦੀ ਸੀ ਤੇ ਉੱਥੇ ਮੋਟਰਸਾਈਕਲ ਤੇ ਕਾਰ ਸੀ, ਉਹ ਸੜ ਕੇ ਸਵਾਹ ਹੋ ਚੁੱਕੇ ਨੇ।
ਹਾਂਜੀ ਭਾਜੀ, ਕੀ ਨੁਕਸਾਨ ਹੋਇਆ ਤੇ ਇਹ ਅੱਗ ਕਦੋਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਇਹ ਰਾਤ 2 ਵਜੇ ਆਪਣੇ ਮਾਈ ਸ਼ਾਪ ਵਾਲੇ ਰੁਪੇਸ਼ ਖੁਰਾਣਾ ਜੀ ਆਏ ਨੇ ਸ਼ਹਿਰੋਂ ਤੇ ਉਹਨਾਂ ਨੇ ਆ ਕੇ ਦੇਖਿਆ ਕਿ ਅੰਦਰ ਕੋਈ ਲਾਈਟ ਜਲਦੀ ਪਈ ਸ਼ਾਇਦ। ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ ਕਿ ਇਹਦੇ ਅੰਦਰ ਅੱਗ ਲੱਗੀ, ਉਹਨਾਂ ਨੇ ਉਦੋਂ ਪਰਿਵਾਰ ਨੂੰ ਇਨਫੋਰਮ ਕੀਤਾ। ਫਿਰ 2:30 ਵਜੇ ਮੈਨੂੰ ਪਤਾ ਲੱਗਾ, ਫਿਰ ਅਸੀਂ ਇੱਥੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਨੂੰ ਸੱਦਿਆ। ਉਦੋਂ ਤੱਕ ਮੁੰਡਿਆਂ ਨੇ ਸਾਰਿਆਂ ਨੇ ਹਿੰਮਤ ਕਰਕੇ ਅੱਗ ਨੂੰ ਬੁਝਾ ਲਿਆ ਸੀ। ਪਰ ਨੁਕਸਾਨ ਦੇ ਵਿੱਚ ਜਿੰਨੇ ਵੀ ਸ਼ਰਾਰਤੀ ਅਨਸਰ ਨੇ ਜਾਂ ਜੋ ਵੀ ਜਿਹਨੇ ਵੀ ਇਹ ਕੰਮ ਕੀਤਾ, ਗੱਡੀ ਦਾ ਨੁਕਸਾਨ, ਮੋਟਰਸਾਈਕਲ ਦਾ ਨੁਕਸਾਨ, ਉਧਰੋਂ ਟਰੈਕਟਰ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਰੇ ਗੋਦਾਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਲਗਭਗ ਕਿੰਨਾ ਕੁ ਨੁਕਸਾਨ ਗਿਣਿਆ ਜਾ ਸਕਦਾ?
ਨੁਕਸਾਨ ਤੇ ਹੁਣ ਦੇਖੋ ਜੀ, ਇਹ ਤੇ ਪਰਿਵਾਰਕ ਜੀ ਦੱਸਣਗੇ, ਪਰ ਅੰਦਾਜ਼ਾ ਅੰਦਾਜ਼ਾ 10 ਕੁ ਲੱਖ ਰੁਪਏ ਦੇ ਉੱਤੇ ਦਾ ਨੁਕਸਾਨ ਹੈ।
ਕੀ ਕਾਰਨ ਲੱਗਦਾ ਅਗਲਾ?
ਕਾਰਨ ਤੇ ਇਹ ਤੇ ਬੰਦੇ ਬਹੁਤ ਭਲੇ ਮਾਨਸ ਨੇ, ਇਹਨਾਂ ਦੀ ਤੇ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ, ਨਾ ਹੀ ਕਿਸੇ ਨਾਲ ਕੋਈ ਗੱਲਬਾਤ ਹੈਗੀ ਹੈ। ਅੱਜ ਤੋਂ 4-5 ਸਾਲ ਪਹਿਲਾਂ ਇਹਨਾਂ ਦੀ ਦੁਕਾਨ ਦੇ ਉੱਤੇ ਵੀ ਹੋਇਆ ਸੀ, ਪਰ ਜਿੱਦਾਂ ਇਹ ਲੱਗ ਰਿਹਾ ਲੱਗਦਾ ਉਹ ਵੀ ਕਿਸੇ ਨੇ ਉਸ ਵੇਲੇ ਸ਼ੈਤਾਨੀ ਨਾਲ ਹੀ ਸ਼ਰਾਰਤੀ ਅਨਸਰ ਵੱਲੋਂ ਹੀ ਕੀਤਾ ਗਿਆ।
ਇਹਨੂੰ ਅਚਾਨਕ ਨਹੀਂ ਕਹਿ ਸਕਦੇ ਤੁਸੀਂ?
ਅਚਾਨਕ ਕਿੱਦਾਂ ਕਹਿ ਸਕਦੇ ਆ ਸਾਰਾ ਕੁਝ ਤੇ ਜਾਂ ਤੇ ਹੋਵੇ ਗੱਡੀ ਸ਼ਾਮ ਨੂੰ ਆ ਖੜੀ, ਗੱਡੀ ਤੇ 2 ਦਿਨ ਤੋਂ ਇੱਥੇ ਖੜੀ ਸੀ।
ਠੀਕ ਹੈ ਜੀ। ਹਾਂਜੀ ਰੁਪੇਸ਼ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਗੋਦਾਮ ਵਿੱਚ ਇੱਥੇ ਅੱਗ ਲੱਗੀ ਪਈ ਤੁਹਾਡੇ ਗੁਆਂਢ 'ਚ?
ਧਵਨ ਸਾਹਿਬ, ਰਾਤੀ ਦਾ ਅਸੀਂ 2 ਵਜੇ ਜਲੰਧਰੋਂ ਆਏ। ਅਸੀਂ ਗਲੀ 'ਚ ਦੋਵੇਂ, ਮੈਂ ਤੇ ਡਾਇਮੰਡ ਮੇਰਾ ਬ੍ਰਦਰ, ਜਦੋਂ ਗਲੀ ਵਿੱਚ ਆਏ ਤੇ ਦੇਖਿਆ ਤੇ ਬੜਾ ਚਾਨਣ ਰੋਸ਼ਨੀ ਹੋਈ ਪਈ। ਅਸੀਂ ਸਮਝਿਆ ਕਿਸੇ ਦਾ ਸ਼ਾਇਦ ਲਾਈਟਾਂ ਲੱਗੀਆਂ ਹੋਈਆਂ ਵਾ। ਜਦੋਂ ਅਸੀਂ ਇਹਨਾਂ ਦੇ ਗੇਟ ਦੇ ਕੋਲ ਆਏ, ਦੇਖਿਆ ਤੇ ਅੰਦਰ ਅੱਗ ਬਹੁਤ ਜ਼ਿਆਦਾ ਬਲਦੀ ਪਈ ਸੀ। 2:01 ਤੇ ਅਸੀਂ ਉਸੇ ਟਾਈਮ ਨਾਲ ਹੀ ਮੰਗੂ ਭਾਈ ਨੂੰ ਆਪਣਾ ਉਸੇ ਟਾਈਮ ਫੋਨ ਕੀਤਾ ਕਿ ਤੁਹਾਡੇ ਗੋਡਾਊਨ 'ਚ ਕਿਸੇ ਨੇ ਅੱਗ ਲਾਤੀ ਹੋਈ ਹੈ।
ਤੇ ਜਦੋਂ ਇਹ ਪਹੁੰਚੇ, ਉਦੋਂ ਤੱਕ ਸਾਰੀ ਗੱਡੀ ਪੂਰੀ ਜਲ ਚੁੱਕੀ ਹੋਈ ਸੀ।
ਤੁਸੀਂ ਅੰਦਰ ਕੋਈ ਵਿਅਕਤੀ ਦੇਖਿਆ ਕੋਈ?
ਇਹਦੇ ਅੰਦਰ ਕੋਈ ਵਿਅਕਤੀ ਨਹੀਂ ਦੇਖਿਆ ਹੈਗਾ, ਪਰ ਇਹ ਹੈ ਕਿਸੇ ਦੀ ਸ਼ਰਾਰਤੀ ਹੈ।
ਕਿੰਨੇ ਕੁ ਵਜੇ ਦਾ ਸਮਾਂ ਸੀ ਤਕਰੀਬਨ?
2:01 ਤੇ ਅਸੀਂ ਪਹੁੰਚੇ ਪੂਰੇ ਇੱਥੇ ਗਲੀ ਵਿੱਚ।
ਸਭ ਤੋਂ ਪਹਿਲਾਂ ਤੁਸੀਂ ਦੇਖਿਆ, ਤੁਹਾਨੂੰ ਕੀ ਲੱਗਦਾ ਹੈ ਕਿੰਨਾ ਸਮਾਂ ਪਹਿਲਾਂ ਵਾਰਦਾਤ ਹੋਈ ਹੋਵੇਗੀ?
ਇਹ ਸਾਡੇ ਤੋਂ 15-20 ਮਿੰਟ ਪਹਿਲਾਂ ਵਾਰਦਾਤ ਹੋਈ ਹੈ। ਜਦੋਂ ਤੱਕ ਅਸੀਂ ਪਹੁੰਚੇ ਹਾਂ, ਪੂਰੀ ਗੱਡੀ ਜਲ ਕੇ ਰਾਖ ਹੋ ਚੁੱਕੀ ਹੋਈ ਸੀ।
Bhulath ਬਾਜ਼ਾਰ 'ਚ ਪਹਿਲੇ ਵੀ ਦੁਕਾਨਾਂ ਤੇ, ਕੁਝ ਦੁਕਾਨਾਂ ਤੇ ਅੱਗ ਲੱਗੀ, ਕੀ ਉਹਨਾਂ ਦਾ ਕੁਝ ਸਾਹਮਣੇ ਆਇਆ ਅੱਗ ਦੇ ਕਾਰਨਾਂ ਦਾ?
ਕੁਛ ਸਾਹਮਣੇ ਨਹੀਂ ਆਇਆ। ਲੋਕੀ ਇਹੀ ਮੰਨਦੇ ਸ਼ਾਇਦ ਸ਼ਾਰਟ ਸਰਕਟ ਹੈ, ਪਰ ਇਹ ਕਿਸੇ ਸ਼ਰਾਰਤੀ ਹੋ ਸਕਦੀ ਹੈ।
ਠੀਕ ਹੈ ਜੀ।